ਵੀ ਕਿਵੇਂ ਇੱਕ ਬਜ਼ੁਰਗ ਕੀੜੇ ਪਏ ਹੋਏ ਆ ਤੇ ਗਲ ਰਿਹਾ, ਸੜ ਰਿਹਾ। ਬਜ਼ੁਰਗ ਹਾਲਤ ਦੇ ਵਿੱਚ ਆਪਣੇ ਭੈਣ ਭਰਾਵਾਂ ਦੇ ਹੁੰਦਿਆਂ ਹੋਇਆਂ ਨਰਕ ਕੱਟਣ ਲਈ ਮਜਬੂਰ ਸੀ। ਸਿਵਲ ਹਸਪਤਾਲ ਦੇ ਵਿੱਚ ਪਏ ਇਲਾਜ ਤੋਂ ਬਿਨਾਂ ਤੜਫ ਰਹੇ ਸੀ। ਦੋ ਭਰਾ ਸਕੇ ਲਵਾਰਸ ਕਿੱਦਾਂ ਹੋ ਸਕਦੇ? ਤੇ ਇਹਨਾਂ ਦੋਨੇ ਭਰਾਵਾਂ ਵਾਸਤੇ ਅਰਦਾਸ ਕਰਿਓ, ਇੱਕ ਚੰਗਾ ਜੀਵਨ ਬਤੀਤ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਜ਼ੁਰਗ ਜੀ ਸੁਲਤਾਨਪੁਰ ਲੋਧੀ ਸਿਵਲ ਹਸਪੀਟਲ ਵਿੱਚ ਬਾਬਾ ਜੀ ਆਏ ਆ। ਇਹਨਾਂ ਦੇ ਕਾਫੀ ਲੰਮੇ ਦੇਖੋ ਬਾਬਾ ਜੀ ਦੀ ਲੱਤ ਬਹੁਤ ਗਲੀ ਹੋਈ ਆ, ਕਿਰਪਾ ਕਰਕੇ ਇਹਨਾਂ ਦੀ ਹੈਲਪ ਕੀਤੀ ਜਾਵੇ। ਬਾਬਾ ਜੀ ਦੀ ਲੱਤ ਦੇ ਵਿੱਚ ਕੀੜੇ ਪਏ ਹੋਏ ਆ ਜੀ। ਮਨੁੱਖਤਾ ਦੀ ਸੇਵਾ ਵਾਲੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ, ਇਹਨਾਂ ਦੇ ਲੱਤ ਵਿੱਚ ਕੀੜੇ ਪਏ ਹੋਏ ਆ ਜੀ। ਲੱਤ ਬਹੁਤ ਜ਼ਿਆਦਾ ਗਲੀ ਹੋਈ ਆ, ਕਿਰਪਾ ਕਰਕੇ ਇਹਨਾਂ ਦੀ ਹੈਲਪ ਕੀਤੀ ਜਾਵੇ। ਤੁਹਾਡੇ ਨਾਲ ਕੋਈ ਹੈਗਾ ਅੰਕਲ ਜੀ?
ਉਹ ਸਾਡੇ ਨਾਲ ਛੋਟਾ ਹੀ ਆ।
ਹਾਂਜੀ, ਤੇ ਜੇ ਤੁਹਾਨੂੰ ਲੁਧਿਆਣੇ ਭੇਜਣਾ ਹੋਵੇ ਤਾਂ ਤੁਸੀਂ ਨਾਲ ਤੁਹਾਡਾ ਭਰਾ ਜਾ ਸਕਦਾ ਜੀ?
ਛੋਟਾ ਹੀ ਆ ਨਾਲ। ਹੈਂ?
ਜੇ ਲੁਧਿਆਣੇ ਤੁਹਾਨੂੰ ਭੇਜਣਾ ਹੋਵੇ, ਤੁਹਾਡਾ ਭਰਾ ਤੁਹਾਡੇ ਨਾਲ ਜਾ ਸਕਦਾ ਜੀ?
ਜਾ ਸਕਦਾ, ਜਾ ਸਕਦਾ।
ਜਾ ਸਕਦਾ। ਇਹ ਵਾਹਿਗੁਰੂ ਜੀ, ਜਿਹੜੇ ਇਹਨਾਂ ਦੇ ਭਰਾ ਦੇ ਲੱਤ ਵਿੱਚ ਕੀੜੇ ਪਏ ਹੋਏ ਆ, ਇਹ ਉਹਨਾਂ ਦਾ ਭਰਾ ਹੀ ਆ। ਤੁਹਾਡਾ ਅੰਕਲ ਜੀ ਨਾਮ ਕੀ ਆ?
ਮੇਰਾ ਨਾਮ ਭਜਨ ਸਿੰਘ।
ਭਜਨ ਸਿੰਘ, ਠੀਕ ਆ।
ਹਾਂਜੀ।
ਤੁਹਾਡੇ ਭਰਾ ਦੇ ਲੱਤ ਵਿੱਚ ਕੀੜੇ ਪਏ ਹੋਏ ਆ, ਕਿ ਤੁਸੀਂ ਉਹਨਾਂ ਦੇ ਨਾਲ ਚੱਲ ਜਾਓਗੇ ਜੇ ਉਹਨਾਂ ਦਾ ਇਲਾਜ ਹੋ ਜਾਵੇ ਫ੍ਰੀ?
ਨਾਲ ਚੱਲ ਜੂੰਗਾ ਉਹਦੇ ਨਾਲ।
ਹਾਂਜੀ, ਨਾਲ ਚੱਲ ਜਾਓਗੇ?
ਨਾਲ ਜਾਊਂਗਾ ਉਹਦੇ ਨਾਲ। ਹਾਂਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹਨਾਂ ਦੇ ਇਲਾਜ ਦੇ ਲਈ ਇਹਨਾਂ ਨੂੰ ਲੁਧਿਆਣੇ ਤੇ ਮਨੁੱਖਤਾ ਦੀ ਸੇਵਾ ਦੇ ਵਿੱਚ ਇਹਨਾਂ ਨੂੰ ਭੇਜਣ ਲੱਗੇ ਆ। ਮੈਂ ਵੀਰਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹ ਸੇਵਾ ਕਰਨ ਲੱਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੋ ਸਕੇ ਭਰਾਵਾਂ ਦੀ ਸੇਵਾ ਮਿਲੀ supneya da ghar ਵਿੱਚ। ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਤੋਂ ਲੈ ਕੇ ਆਏ। ਉੱਥੇ ਜਿਹੜੇ ਸਫਾਈ ਕਰਮਚਾਰੀ ਆ ਵੀਰ ਅੰਦਰ ਸਫਾਈ ਦਾ ਕੰਮ ਕਰਦੇ ਆ, ਉਹਨਾਂ ਦੇ ਮਨ 'ਚ ਰਹਿਮ ਪੈਦਾ ਹੋਇਆ। ਉਹਨਾਂ ਨੇ ਬਾਪੂ ਬਜ਼ੁਰਗ ਨੂੰ ਦੇਖਿਆ ਵੀ ਕਿਵੇਂ ਇੱਕ ਬਜ਼ੁਰਗ ਕੀੜੇ ਪਏ ਹੋਏ ਆ ਤੇ ਗਲ ਰਿਹਾ, ਸੜ ਰਿਹਾ, ਤੇ ਦੂਜਾ ਭਰਾ ਉਹਦੀ ਲੈਟਰਿਨ ਵਾਲੀ ਜਗ੍ਹਾ 'ਚੋਂ ਬਲੱਡ ਨਿਕਲੀ ਜਾਂਦਾ, ਉਹ ਉਹਦੀ ਕੇਅਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਇਹ ਦੋਨੇ ਬਜ਼ੁਰਗ ਪਿਛਲੇ 8-10 ਸਾਲਾਂ ਤੋਂ ਗੁਰਦੁਆਰਾ ਬੇਰ ਸਾਹਿਬ ਵਿੱਚ ਸੁਲਤਾਨਪੁਰ ਲੋਧੀ ਸੇਵਾ ਕਰਦੇ ਸੀ। ਇਹ ਚਾਰ ਭਰਾ ਨੇ ਤੇ ਇੱਕ ਭੈਣ ਆ ਇਹਨਾਂ ਦੀ। ਪਰ ਦੂਜੇ ਭਰਾ ਵਾ ਜਿਹੜੇ, ਨਾ ਤਾਂ ਉਹ ਸਾਥ ਦੇ ਰਿਹਾ ਕੋਈ, ਨਾ ਭੈਣ ਸਾਥ ਦੇ ਰਹੀ ਆ। ਇਹ ਦੋਨੋਂ ਭਰਾ ਗੁਰੂ ਘਰ 'ਚ ਰਹਿ ਕੇ ਜੀਵਨ ਕੱਟਦੇ ਆ। ਪਿੰਡ ਇਹਨਾਂ ਦਾ ਕਾਲੂ ਭਾਟੀਆ ਪਿੰਡ ਆ। ਕਾਲੂ ਭਾਟੀਆ ਕਪੂਰਥਲੇ ਜ਼ਿਲ੍ਹੇ 'ਚ ਪੈਂਦਾ, ਪਰ ਬਾਪੂ ਅਵਤਾਰ ਸਿੰਘ ਤੇ ਭਜਨ ਸਿੰਘ ਇਸ ਟਾਈਮ ਲਵਾਰਸ ਨੇ। ਇਹਨਾਂ ਦੀ ਹਾਲਤ ਇੰਨੀ ਮਾੜੀ ਸੀ ਵੀ ਜੋ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਇਸ ਬਜ਼ੁਰਗ ਹਾਲਤ ਦੇ ਵਿੱਚ ਆਪਣੇ ਭੈਣ ਭਰਾਵਾਂ ਦੇ ਹੁੰਦਿਆਂ ਹੋਇਆਂ ਨਰਕ ਕੱਟਣ ਲਈ ਮਜਬੂਰ ਸੀ। ਜਿੰਨਾ ਚਿਰ ਹੱਡ ਪੈਰ ਚੱਲਦੇ ਸੀ, ਸੋਝੀ ਸਮਝ ਸੀ, ਗੁਰੂ ਘਰ 'ਚ ਸੇਵਾ ਕਰਦੇ ਰਹੇ, ਪਰ ਹੁਣ ਸਿਵਲ ਹਸਪਤਾਲ ਦੇ ਵਿੱਚ ਪਏ ਇਲਾਜ ਤੋਂ ਬਿਨਾਂ ਤੜਫ ਰਹੇ ਸੀ। ਇਲਾਜ ਵੀ ਕਿਤੇ ਨਾ ਕਿਤੇ ਜੇ ਕੋਈ ਕਰ ਦਿੰਦਾ, ਪਰ ਆਪਣਿਆਂ ਦੇ ਸਾਥ ਦੀ ਲੋੜ, ਨਵਾਉਣਾ ਧਵਾਉਣਾ, ਸਾਫ਼ ਸਫਾਈ, ਪ੍ਰਸ਼ਾਦਾ ਪਾਣੀ। ਪਰ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਬਾਪੂ ਅਵਤਾਰ ਸਿੰਘ ਜੀ ਨੂੰ ਤੇ ਬਾਪੂ ਭਜਨ ਸਿੰਘ ਜੀ ਨੂੰ ਇੱਥੇ ਸਾਡੇ ਕੋਲੇ ਪਹੁੰਚਦਾ ਕੀਤਾ। ਸਰਬਜੀਤ ਸਿੰਘ ਸਫਾਈ ਕਰਮਚਾਰੀ ਸੀ ਜਿਹਨੇ ਸਾਨੂੰ ਦੱਸਿਆ ਪਹਿਲਾਂ, ਔਰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਵਿੱਚ ਸਫਾਈ ਕਰਮਚਾਰੀ, ਐਂਬੂਲੈਂਸ ਵਾਲੇ ਵੀਰ, ਡਰਾਈਵਰ, ਉਹ ਫਿਰ ਇੱਥੇ ਸਾਡੇ ਕੋਲ ਲੈ ਕੇ ਆਏ। ਅੱਜ ਤੁਹਾਡੇ ਨਾਲ ਇਹ ਸਾਂਝੀ ਕਰ ਰਹੇ ਹਾਂ ਗੱਲ, ਤੁਸੀਂ ਵੀ ਅੱਗੇ ਸੁਨੇਹਾ ਸਾਡਾ ਉਹਨਾਂ ਆਪਣੇ ਭੈਣ ਭਰਾਵਾਂ ਤੱਕ ਪਹੁੰਚਾਇਓ ਜਿਹੜੇ ਬਾਪੂ ਦੇ ਆਪਣੇ ਨੇ। ਦੋ ਭਰਾ ਸਕੇ ਲਵਾਰਸ ਕਿੱਦਾਂ ਹੋ ਸਕਦੇ ਆ? ਜਿਨ੍ਹਾਂ ਦੇ ਦੋ ਭਰਾ ਹੋਰ ਆ ਤੇ ਭੈਣ ਆ, ਉਹਨਾਂ ਦੇ ਹੁੰਦਿਆਂ, ਭਤੀਜੇ ਭਤੀਜੀਆਂ ਦੇ ਹੁੰਦਿਆਂ ਕਿਸੇ ਦੇ ਚਾਚੇ, ਕਿਸੇ ਦੇ ਤਾਏ, ਕਿਸੇ ਦੇ ਮਾਮੇ ਲਵਾਰਸ ਕਿੱਦਾਂ ਹੋ ਸਕਦੇ? ਪਰ ਅੱਜ ਬੜੀ ਦੁੱਖ ਦੀ ਗੱਲ ਆ, ਜਦੋਂ ਪੰਜਾਬ ਦੇ ਵਿੱਚੋਂ, ਪੰਜਾਬ ਦੇ ਪਿੰਡਾਂ ਚੋਂ ਕਿਸੇ ਐਸੇ ਲੋੜਵੰਦਾਂ ਨੂੰ ਲੈ ਕੇ ਆਉਂਦੇ ਆ ਜਿਨ੍ਹਾਂ ਦੇ ਭਰਾ ਦਾ ਘਰ ਵੀ ਸਾਹਮਣੇ ਹੀ ਹੁੰਦਾ ਤੇ ਲੋਕ ਉਹਨੂੰ ਲਵਾਰਸ ਕਹਿ ਰਹੇ ਹੁੰਦੇ ਆ। ਉਹਦੇ ਭਤੀਜੇ ਵੀ ਉੱਥੇ ਇਕੱਠ ਦੇ ਵਿੱਚ ਹੀ ਖੜੇ ਹੁੰਦੇ ਆ ਤੇ ਲੋਕ ਦਬੀ ਆਵਾਜ਼ 'ਚ ਦੱਸ ਰਹੇ ਹੁੰਦੇ ਆ ਵੀ ਆਹ ਬਾਪੂ ਦਾ ਭਤੀਜਾ ਵਾ, ਆਹ ਬਾਪੂ ਦਾ ਭਰਾ ਵਾ, ਆਹ ਬੇਬੇ ਦਾ ਭਰਾ ਵਾ, ਇਹ ਬੇਬੇ ਦਾ ਭਤੀਜਾ, ਇਹ ਬੇਬੇ ਦਾ ਜੇਠ ਆ। ਬਾਪੂ ਤੇ ਬਜ਼ੁਰਗ ਮਾਵਾਂ ਨੂੰ ਲਵਾਰਸ ਕਿਹਾ ਜਾਂਦਾ। ਸਾਡੀ ਬੇਨਤੀ ਹੱਥ ਜੋੜ ਕੇ ਭੈਣੋ ਭਰਾਵੋ, ਸਮਾਜ ਵੀ ਪਿੰਡ ਵੀ ਆਪਣਾ ਪਰਿਵਾਰ ਹੀ ਹੁੰਦਾ ਭਾਈ, ਇੱਕ ਦੂਜੇ ਦਾ ਸਾਥ ਦਿਆ ਕਰੋ। ਆਪਣਿਆਂ ਦੇ ਹੁੰਦੇ ਲਵਾਰਸ ਨਾ ਹੋਵੇ ਕੋਈ, ਇਸ ਗੱਲ ਦਾ ਖਿਆਲ ਰੱਖਿਆ। ਤੇ ਇਹਨਾਂ ਦੋਨੇ ਭਰਾਵਾਂ ਵਾਸਤੇ, ਭਜਨ ਸਿੰਘ ਤੇ ਅਵਤਾਰ ਸਿੰਘ ਵਾਸਤੇ ਅਰਦਾਸ ਕਰਿਓ, ਤਕੜੇ ਹੋ ਕੇ ਤੰਦਰੁਸਤ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਸਕਣ। ਅਸੀਂ ਇਹਨਾਂ ਦੋਨੇ ਬਜ਼ੁਰਗਾਂ ਨੂੰ ਆਪਣੇ ਮਾਂ-ਬਾਪ ਵਾਂਗ ਪਿਆਰ ਦੇ ਸਕੀਏ, ਉਹ ਸੰਭਾਲ ਕਰ ਸਕੀਏ। waheguru ਜੀ ਕਾ ਖਾਲਸਾ, waheguru ਜੀ।